ਫਿਲੌਰ ਦੇ ਵਿੱਚ ਇੱਕ ਦਿਨ ਦੇ ਵਿੱਚ ਦੂਸਰਾ ਹਾਦਸਾ ਜਿਹੜਾ ਵਾਪਰਿਆ ਤੇ ਕਿ ਵੱਡਾ ਜਿਹੜਾ ਇਹ ਹਾਦਸਾ ਸੀਗਾ ਜਿਹੜਾ ਕਿ ਇਹ ਵਾਪਰਿਆ, ਔਰ ਇਹ ਵੀ ਪਤਾ ਗੱਡੀ ਜਿਹੜੀ ਆ ਉਹ ਇੱਕ ਦੂਸਰੇ ਟਰੈਕ ਦੇ ਵਿੱਚ ਆ ਗਈ, ਜਿਸ ਕਾਰਨ ਕਿ ਇਹ ਭਿਆਨਕ ਹਾਦਸਾ ਵਾਪਰ ਗਿਆ। ਜਿਸ ਦੇ Punjabi Station ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਵਿਜੇ ਮਾਨ ਦੇ ਨਾਲ ਮੈਂ ਲਾਲ ਕਮਲ। ਫਿਲੌਰ ਦੇ ਵਿੱਚ ਇੱਕ ਦਿਨ ਦੇ ਵਿੱਚ ਦੂਸਰਾ ਹਾਦਸਾ ਜਿਹੜਾ ਵਾਪਰਿਆ ਤੇ ਪੰਜ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾ ਗਈਆਂ। ਇੱਕ ਵਾਰੀ ਫਿਰ ਜਿਹੜੀ ਆ ਐਸਐਸਐਫ ਦੀ ਟੀਮ ਵੱਲੋਂ ਉਹਨਾਂ ਜ਼ਖਮੀਆਂ ਨੂੰ ਜਿਹੜਾ ਆ ਉਹ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਵੱਡਾ ਜਿਹੜਾ ਇਹ ਹਾਦਸਾ ਸੀਗਾ ਜਿਹੜਾ ਕਿ ਇਹ ਵਾਪਰਿਆ, ਔਰ ਇਹ ਵੀ ਪਤਾ ਲੱਗਿਆ ਕਿ ਰੋਂਗ ਟਰਨ ਦੇ ਵਿੱਚ ਇੱਕ ਦੂਸਰੀ ਸਾਈਡ ਤੋਂ ਗੱਡੀ ਜਿਹੜੀ ਆ ਉਹ ਇੱਕ ਦੂਸਰੇ ਟਰੈਕ ਦੇ ਵਿੱਚ ਆ ਗਈ, ਜਿਸ ਕਾਰਨ ਕਿ ਇਹ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਇੱਕ ਲੇਡੀ ਜਿਹੜੀ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਕਿਸ ਤਰ੍ਹਾਂ ਦੇ ਹਾਲਾਤ ਮੌਕੇ ਤੇ ਬਣੇ ਤੇ ਕਿਸ ਤਰ੍ਹਾਂ ਜਿਹੜੇ ਐਸਐਸਐਫ ਦੀ ਟੀਮ ਵੱਲੋਂ ਜਿਹੜਾ ਇਸ ਸਾਰੇ ਜਿਹੜੇ ਨਿਰਵਿਘਨ ਜਿਹੜਾ ਟ੍ਰੈਫਿਕ ਚਲਾਇਆ ਗਿਆ, ਨਾਲ ਦੀ ਨਾਲ ਜਿਹੜੇ ਲੋਕੀ ਇੱਥੇ ਮੌਜੂਦ ਸਨ ਜਿਨ੍ਹਾਂ ਦੀਆਂ ਗੱਡੀਆਂ ਲੱਗੀਆਂ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਦਿਖਾਉਂਦੇ ਹਾਂ ਤੁਹਾਨੂੰ ਫਿਲੌਰ ਦੇ ਵਿੱਚ ਦੂਸਰੇ ਜ਼ਬਰਦਸਤ ਹਾਦਸੇ ਦੀਆਂ ਇਹ ਤਸਵੀਰਾਂ।
ਭਾਈ ਜਤਿੰਦਰ ਸਿੰਘ।
ਭਾਜੀ, ਐਕਸੀਡੈਂਟ ਹੋਇਆ, ਗੱਡੀ ਵੱਜੀ ਆ ਤੁਹਾਡੀ, ਕਿੱਦਾਂ ਹੋਇਆ?
ਭਾਜੀ, ਕੋਈ ਅੱਗੇ ਗੱਡੀ ਜਾ ਰਹੀ ਸੀ, ਉਹ ਤਾਂ ਹੁਣ ਪਤਾ ਹੀ ਨਹੀਂ ਲੱਗਿਆ, ਭੱਜ ਹੀ ਗਿਆ। ਉਹ ਅੱਗੇ ਗੱਡੀ ਸੀਗੀ, ਉਹਨੇ ਰੋਂਗ ਟਰਨ ਕੀਤਾ, ਪਤਾ ਨਹੀਂ ਕਿੱਦਾਂ, ਉਹਦੇ ਉੱਪਰ ਬ੍ਰੇਕ ਇੱਕਦਮ ਲਾ ਲਈ। ਉਸ ਤੋਂ ਪਿੱਛੇ ਗੱਡੀ ਸੀਗੀ, ਉਹ ਵੱਜੀ, ਉਹ ਵੀ ਚਲਾ ਗਿਆ ਬੰਦਾ। ਉਸ ਤੋਂ ਪਿੱਛੇ ਆਹ ਵਾਲੀ ਗੱਡੀ ਸੀ ਸਵਿਫਟ, ਇਹ 'ਚ ਮੇਰੀ ਗੱਡੀ ਵੱਜੀ, ਮੇਰੇ ਪਿੱਛੇ ਉਹ ਗੱਡੀ ਵੱਜ ਕੇ ਉਹ ਪਲਟ ਗਈ। ਅਸੀਂ ਫਿਰ ਉਧਰ ਨੂੰ ਚਲੇ ਗਏ ਸਾਰੇ ਪਲਟਣ ਕਰਕੇ, ਉਹ ਬੰਦਾ ਪਿੱਛੋਂ ਭੱਜ ਗਿਆ।
ਅੱਛਾ, ਉਹ ਜਿਹੜੀ ਪਲਟੀ ਸੀ ਉਹ ਮੁੜ ਕੇ ਸਿੱਧੀ ਕੀਤੀ ਗੱਡੀ?
ਉਹ ਫਿਰ ਹਾਂ, ਉਹ 'ਚ ਇੱਕ ਲੇਡੀਜ਼, ਉਹਨਾਂ ਦੇ ਸੱਟ ਵੀ ਵੱਜੀ ਹੈ ਤੇ ਫਿਰ ਉਹ ਸਿੱਧੀ ਕੀਤੀ ਅਸੀਂ ਉਹਨਾਂ ਨੂੰ। ਪਹਿਲਾਂ ਮਸ- ਮੁਸ਼ਕਲ ਨਾਲ ਬਾਹਰ ਕੱਢਿਆ ਸਾਰਿਆਂ ਨੂੰ, ਬਾਹਰ ਕੱਢ ਕੇ ਫਿਰ ਗੱਡੀ ਸਿੱਧੀ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਸ ਇਹਨੇ ਜਾਨੀ ਨੁਕਸਾਨ ਕੋਈ ਨਹੀਂ, ਬਚਾ ਰਹਿ ਗਿਆ, ਪਰ ਇੱਕ ਦੇ ਕਾਫੀ ਟਾਂਕੇ ਲੱਗੇ ਆ ਮੈਡਮ ਉਹ ਗੱਡੀ ਦੇ ਵਿੱਚ।
ਕੀ ਨਾਮ ਹੈ ਆਪਣਾ?
ਬਲਦੇਵ ਸਿੰਘ ਜੀ।
ਖਾਲਸਾ ਜੀ, ਗੱਡੀਆਂ ਦਾ ਐਕਸੀਡੈਂਟ ਹੋਇਆ, ਤਿੰਨ ਗੱਡੀਆਂ ਆਪਸ ਵਿੱਚ ਵੱਜੀਆਂ, ਕੀ ਸਾਰਾ ਮਾਮਲਾ?
ਗੱਡੀਆਂ ਹੋਰ ਵੀ ਦੋ ਵੱਜੀਆਂ ਨੇ, ਜਿਹੜੇ ਬਾਰਨ ਵਾਲੇ ਗੱਡੀਆਂ ਨੂੰ ਭੱਜ ਗਏ ਨੇ। ਮੇਰੀ ਤਾਂ ਗੱਡੀ ਖਲੋਤੀ, ਮੇਰੀ ਮਗਰੋਂ ਵੱਜੀ ਆ ਕੇ, ਅਗਲੀ ਗੱਡੀ ਨਾਲ ਟੱਚ ਹੋਈ, ਉਹ ਜਿਹੜੀ ਗੱਡੀ ਉਹ ਵੱਜੀ ਵਿੱਚ ਆ ਕੇ।
ਅੱਛਾ ਜੀ।
ਤੇ ਜਿਨ੍ਹਾਂ ਦੇ ਵਿੱਚ ਅੱਗੋਂ ਜਿਹੜੀਆਂ ਗੱਡੀਆਂ ਵੱਜੀਆਂ ਹਨ, ਉਹ ਜਿਹੜਾ ਜਿੰਨਾ ਕਸੂਰ ਉਹ ਤੋਂ ਨਿਕਲ ਗਏ ਨੇ, ਤੇ ਅਸੀਂ ਜਿਹੜੇ ਖਲੋਤੇ, ਗੱਡੀ ਖਲੋਤੀ ਮੇਰੀ ਦੇ ਵਿੱਚ ਵੀ ਗੱਡੀਆਂ ਵੱਜਦੀਆਂ ਰਹੀਆਂ ਨੇ। ਪਿੱਛੋਂ ਗੱਡੀ ਉਹ ਵੱਜੀ, ਉਹ ਗੱਡੀ ਦੇ ਵਿੱਚ ਉਹ ਗੱਡੀ ਪਲਟ ਗਈ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਾ ਜੀ, ਕੋਈ ਨਹੀਂ ਜੀ।
ਗੱਡੀਆਂ ਨੁਕਸਾਨੀਆਂ?
ਗੱਡੀਆਂ ਨੁਕਸਾਨੀ ਜਿਹੜੀਆਂ ਗਈਆਂ ਨੇ, ਪਰ ਬਾਕੀ ਜਾਨੀ ਨੁਕਸਾਨ ਕੋਈ ਨਹੀਂ, ਕੋਈ ਨਾ ਸੱਟ।
ਇਹਨਾਂ ਦੇ ਵਿੱਚ ਵੱਜੀ ਆ, ਉਹ ਭੱਜ ਗਏ?
ਉਹ ਭੱਜ ਗਏ।
ਠੀਕ ਹੈ ਜੀ, ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਹੁਣ ਕੀ ਆਖੀਏ ਵੀ ਜੋ ਸਾਡਾ ਬਣਦੀ ਹੈ ਉਹ ਦੇਣਾ ਚਾਹੀਦਾ ਸਾਨੂੰ। ਜਿਵੇਂ ਹੁਣ ਉਹ ਤੇ ਬੰਦੇ ਭੱਜ ਗਏ ਨੇ, ਸਾਨੂੰ ਕੀ ਪਤਾ ਲੱਗਦਾ ਵੀ ਹੁਣ ਵੀ ਆਪਾਂ ਹੈ ਵੀ ਦੂਰ ਦੇ ਆ, ਪਾਤੜਾਂ ਜਾਣਾ ਆਪਾਂ।
ਕਿੱਥੋਂ ਆਏ ਸੀਗੇ ਤੁਸੀਂ?
ਉਹ ਤੋਂ ਮਹਿਤਾ ਚੌਂਕ ਤੋਂ ਜੀ।
ਅੱਛਾ ਜੀ, ਪਾਤੜਾਂ ਜੀ।
ਪਾਤੜਾਂ ਜਾਣਾ, ਗੁ- ਬੇਟੀ ਕੋਲ ਗਿਆ ਹਾਂ ਮੈਂ, ਉੱਥੋਂ ਆਉਣ ਡਿਆ ਸਾਂ ਵਾਪਸੀ ਘਰ ਨੂੰ।
ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀ ਡਿਊਟੀ ਤੇ ਤੈਨਾਤ ਆ ਜੀ। ਸਾਨੂੰ ਇੱਕ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨਾਮਧਾਰੀ ਵਰਕਸ਼ਾਪ ਦੇ ਲਾਗੇ ਇੱਕ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆਏ ਆ, ਪਰਿਵਾਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਸੀ ਹਰਮੰਦਰ ਸਾਹਿਬ ਤੋਂ ਆਏ ਸੀ ਤੇ ਮੋਹਰੋਂ ਕਿਸੇ ਨੇ ਅਚਾਨਕ ਬ੍ਰੇਕ ਮਾਰਤੀ, ਜਿਹਦੇ ਵਿੱਚ ਤਿੰਨ ਚਾਰ ਗੱਡੀਆਂ ਟਕਰਾ ਗਈਆਂ ਜੀ।
ਤੇ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ?
ਇੱਕ ਲੇਡੀ ਦੇ ਕਹਿੰਦੇ ਸੱਟ ਲੱਗੀ ਆ ਜੀ, ਉਹ ਸਾਡੇ ਆਉਣ ਤੋਂ ਪਹਿਲਾਂ ਉਹਨੂੰ ਹਸਪੀਟਲ ਲੈ ਗਏ ਜੀ।
ਓਕੇ, ਤੇ ਗੱਡੀਆਂ ਕਿੰਨੀਆਂ ਦਾ ਐਕਸੀਡੈਂਟ ਹੋਇਆ?
ਗੱਡੀਆਂ ਤਿੰਨ ਤੇ ਇੱਥੇ ਮੌਜੂਦ ਹੈਗੀਆਂ ਜੀ। ਜਿਹੜੀਆਂ ਗੱਡੀਆਂ ਦਾ ਐਕਸੀਡੈਂਟ ਬ੍ਰੇਕ ਮਾਰਨ ਕਰਕੇ ਹੋਇਆ ਜੀ, ਉਹ ਗੱਡੀਆਂ ਕਹਿੰਦੇ ਪਹਿਲਾਂ ਨਿਕਲ ਗਈਆਂ ਜੀ।
ਅੱਛਾ, ਜਿਨ੍ਹਾਂ ਦੇ ਵਿੱਚ ਗੱਡੀਆਂ, ਉਹ ਗੱਡੀ ਫਰਾਰ ਹੋ ਗਈ।
ਉਹ ਨਿਕਲ ਗਈਆਂ ਜੀ। ਹਾਂਜੀ, ਇਹ ਡਰਾਈਵਰ ਦੇ ਦੱਸਣ ਮੁਤਾਬਕ ਜੀ।
ਕੀ ਕਾਰਵਾਈ ਹੈ?
ਕਾਰਵਾਈ ਉਹ ਥਾਣੇ ਡਿਊਟੀ ਅਫਸਰ ਨੂੰ ਦੱਸ ਰਹੇ ਆ ਤੇ ਰੋਡ ਕਲੀਅਰ ਕਰਾ ਰਹੇ ਆ ਜੀ।